ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਪੁੰਨਹਿ ਨਾਮ ਦੀ ਇਹ ਬਾਣੀ ਹੈ। ਗਾਥਾ ਬਾਣੀ ਤੋਂ ਬਾਅਦ ਇਹ ਬਾਣੀ ਸ਼ੁਰੂ ਹੁੰਦੀ ਹੈ। 1361 ਅੰਗ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਔਰ ਸਤਿਗੁਰੂ ਜੀ ਉਸ ਪਰਮਾਤਮਾ ਪਰਮੇਸ਼ਰ ਦੀ ਵਡਿਆਈ ਕਰਦੇ ਨੇ ਔਰ ਜੋ ਸਾਡੇ ਭਾਗ ਦੇ ਵਿੱਚ, ਕਿਸਮਤ ਦੇ ਵਿੱਚ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਨਿਰੰਕਾਰ ਦੇ ਹੱਥ ਵਿੱਚ ਹੈ, ਪਰਮਾਤਮਾ ਦੇ ਹੱਥ ਵਿੱਚ ਹੈ। ਸੋ ਆਓ ਹਰ ਵਾਰ ਦੀ ਤਰ੍ਹਾਂ ਸਭ ਤੋਂ ਪਹਿਲਾਂ ਇਹ ਜਿਹੜਾ ਛੰਦ ਨੰਬਰ 3 ਲਿਖਿਆ ਹੋਇਆ ਛੰਦ, ਇਹਨੂੰ ਆਪ ਸੰਗਤਾਂ ਦੇ ਨਾਲ ਸਾਂਝਾ ਕਰੀਏ। ਇਹਦਾ ਉਚਾਰਨ ਕਿਵੇਂ ਕਰਨਾ ਹੈ? ਸਖੀ, ਇੱਥੇ ਰੁਕਣਾ ਹੈ ਥੋੜ੍ਹਾ, ਸੰਬੋਧਨ ਹੈ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, 16 ਕੀਏ ਸ਼ਿੰਗਾਰ ਇਹ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰਿਹਾਂ ਕੰਤੈ ਬਾਝੁ ਸੀਗਾਰੁ ਸਭੁ ਬਿਰਥਾ ਜਾਈਐ। ਇਸ ਤਰ੍ਹਾਂ ਇਸ ਦਾ ਪਾਠ ਕਰਨਾ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਸਖੀ ਦੇ ਨਾਲ, ਗੁਰਮੁਖ ਸਖੀ ਦੇ ਨਾਲ ਇਹ ਵਾਰਤਾਲਾਪ ਗੱਲਬਾਤ ਕਰ ਰਹੇ ਨੇ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਹਰਿਹਾਂ ਕਹਿੰਦੇ ਸਖੀ ਦਾ ਨਾਮ ਹੈ, ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਆਨੰਦ ਕਾਰਜ ਵੇਲੇ ਆਈ ਸੀ। ਇਹ ਬਾਣੀ ਉਹਨੂੰ ਸੰਬੋਧਨ ਕਰਕੇ ਉਚਾਰਨ ਕੀਤੀ ਹੋਈ ਹੈ, ਉਹਨਾਂ ਦਾ ਇਹ ਮੰਨਣਾ ਹੈ। ਤੋ ਸਖੀ ਸ਼ਬਦ ਜਿਹੜਾ ਹੈ ਗੁਰਬਾਣੀ ਦੇ ਵਿੱਚ ਕਈ ਵਾਰੀ ਆਉਂਦਾ ਹੈ, ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ। ਤੋ ਇਸ ਤਰ੍ਹਾਂ ਹੋਰ ਵੀ ਬਹੁਤ ਜਗ੍ਹਾ ਸਖੀ ਸ਼ਬਦ ਆਇਆ। ਤੋ ਸਖੀ ਤੋਂ ਭਾਵ ਹੈ ਗੁਰਮੁਖ, ਗੁਰਮੁਖ ਇਸਤਰੀ ਰੂਪ ਦੇ ਵਿੱਚ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸਖੀ, ਹੇ ਸਖੀ, ਕਾਜਲ ਕੱਜਲ ਨੂੰ ਕਹਿੰਦੇ ਨੇ, ਹਾਰ ਹਾਰ ਨੂੰ ਕਹਿੰਦੇ ਨੇ, ਤੰਬੋਲ ਪਾਨ ਨੂੰ ਕਹਿੰਦੇ ਨੇ, ਪਾਨ ਦੇ ਬੀੜੇ ਜਿਹਨੂੰ ਕਹਿੰਦੇ। ਸਭੈ ਕਿਛ ਸਾਜਿਆ। ਇੱਕ ਸੁਹਾਗਣ ਨੇ ਆਪਣੇ ਪਤੀ ਨੂੰ ਪ੍ਰਸੰਨ ਕਰਨ ਵਾਸਤੇ ਕੱਜਲ, ਹਾਰ, ਪਾਨ, ਇਹ ਸਾਰੀਆਂ ਚੀਜ਼ਾਂ ਤਿਆਰ ਕਰ ਲਈਆਂ, ਇਹ ਸਾਰਾ ਸਮਾਨ ਤਿਆਰ ਕਰ ਲਿਆ। 16, ਇਹਨੂੰ ਪਹਿਲਾਂ ਜਿਹੜਾ ਪਾਠ ਕੀਤਾ ਜਾਂਦਾ ਸੀ ਸੋਲਹ, ਇਸ ਤਰ੍ਹਾਂ ਬੋਲਿਆ ਜਾਂਦਾ ਸੀ। ਹੁਣ ਜੇ ਅਸੀਂ ਦੇਖਣਾ ਹੋਵੇ, ਚਾਲਾ ਨਿਰਾਲੀ ਭਗਤਾਹਾਂ ਕੇਰੀ, ਤੱਤੇ ਨੂੰ ਕੰਨਾ ਲੱਗਿਆ ਹੋਇਆ, ਭਗਤਾਹਾਂ। ਇਸ ਤਰ੍ਹਾਂ ਸੇਧ ਲੈ ਕੇ ਅੱਜ ਕੱਲ੍ਹ ਵਿਦਵਾਨ ਜਿਹੜਾ ਹਾਹਾ ਆਖਰ ਦੇ ਵਿੱਚ ਹੋਵੇ, ਪਿੱਛੇ ਮੁਕਤਾ ਹੋਵੇ, ਕਈ ਜਗ੍ਹਾ ਕੰਨਾ ਲਾ ਕੇ ਉਚਾਰਨ ਕਰਦੇ ਨੇ। ਤੇ ਇਹਨੂੰ ਸੋਲਹਾਂ, ਵੈਸੇ ਇਹਦਾ ਉਚਾਰਨ ਵੀ ਔਰ ਅਰਥ ਵੀ 16 ਹੀ ਹੈ, ਗਿਣਤੀ ਦੇ 16। ਸੋਲਹਾਂ ਕੀਏ ਸ਼ਿੰਗਾਰ। ਹੁਣ ਇਹ ਸ਼ਿੰਗਾਰ ਟਕਸਾਲ ਜਾਂ ਸੰਪਰਦਾਵਾਂ ਮੁਤਾਬਕ ਇਹਦਾ ਪਾਠ ਹੈ ਸੀਗਾਰ, ਪਰ ਅਰਥ ਮੁਤਾਬਕ ਇਹ ਸ਼ਿੰਗਾਰ ਦੀ ਗੱਲ ਹੋ ਰਹੀ। ਤੋ ਇਹਨੂੰ ਅਰਥ, ਜਿਹੜੇ ਅਰਥ ਅਨੁਸਾਰ ਪਾਠ ਕਰਦੇ ਨੇ ਸੱਜਣ, ਉਹ ਬਿੰਦੀ ਲਾ ਕੇ ਸ਼ਿੰਗਾਰ ਕਹਿੰਦੇ ਨੇ। ਤੋ ਸ਼ਿੰਗਾਰ ਤਾਂ ਇੱਕ ਹੁੰਦਾ, ਪਰ ਇੱਥੇ ਬਹੁਵਚਨ ਹੈ, 16 ਸ਼ਿੰਗਾਰਾਂ ਦੀ ਗੱਲ ਹੋ ਰਹੀ, ਇਸ ਕਰਕੇ ਸ਼ਿੰਗਾਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਸੋਲਹਾਂ ਕੀਏ ਸ਼ਿੰਗਾਰ ਕੇ ਅੰਜਨ ਪਾਝਿਆ, 16 ਤਰ੍ਹਾਂ ਦਾ ਸ਼ਿੰਗਾਰ ਕੀਤਾ। ਤੇ ਫਿਰ ਅੰਜਨ ਕਹਿੰਦੇ ਸੁਰਮਾ, ਸੁਰਮਾ ਵੀ ਪਾ ਲਿਆ। ਸਾਰੀ ਤਿਆਰੀ ਕਰ ਲਈ ਪਤੀ ਦੇ ਮਿਲਾਪ ਦੀ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ। ਹੇ ਸਖੀ, ਇੰਨੀ ਤਿਆਰੀ ਕਰਨ ਦਾ ਫਾਇਦਾ ਤਦੇ ਹੀ ਹੈ ਜੇ ਪਤੀ ਘਰ ਦੇ ਵਿੱਚ ਆਵੇ। ਇਹ ਕੀਤੀ ਹੋਈ ਤਿਆਰੀ ਵੀ ਤਦੇ ਸਫਲੀ ਹੈ ਜੇ ਪਤੀ ਸੇਜ ਤੇ ਆਵੇ। ਤੋ ਸਤਿਗੁਰੂ ਪਾਤਸ਼ਾਹ ਕਿਆ ਕਹਿ ਰਹੇ ਨੇ? ਸਤਿਗੁਰ ਕਹਿੰਦੇ ਨੇ, ਸੋਹਣਾ ਚੋਲਾ ਵੀ ਪਾ ਲਿਆ, ਕੱਪੜੇ ਵੀ ਸੋਹਣੇ ਪਾ ਲਏ, ਅੰਮ੍ਰਿਤ ਵੇਲੇ ਵੀ ਉੱਠਦਾ ਹੈ ਔਰ ਚੰਗੇ ਕਰਮ ਵੀ ਕਰਦਾ ਹੈ। ਜੇ ਹਿਰਦੇ ਦੇ ਵਿੱਚ ਰੱਬ ਦਾ ਵਾਸਾ ਨਹੀਂ, ਪਰਮਾਤਮਾ ਦਾ ਵਾਸਾ ਨਹੀਂ ਹੈ, ਤਾਂ ਇਹ ਸਭ ਕੁਛ ਉਸ ਸੁਹਾਗਣ ਦੀ ਤਰ੍ਹਾਂ ਹੈ ਜਿਹਦਾ ਪਤੀ ਨਹੀਂ ਆਇਆ। ਉਹਨੇ ਸਾਰੀ ਤਿਆਰੀ ਕੀਤੀ, ਪਤੀ ਦੇ ਮਿਲਾਪ ਤੋਂ ਵਾਂਝੀ ਰਹਿ ਗਈ। ਜੇ ਘਰ ਆਵੈ ਕੰਤ, ਹੇ ਸਖੀਏ, ਜੇ ਘਰ ਦੇ ਵਿੱਚ ਪਤੀ ਆ ਜਾਵੇ ਤਾਂ ਸਭ ਕੁਛ ਪਾਈਐ, ਤਾਂ ਸਭ ਕੁਛ ਮਿਲ ਜਾਂਦਾ, ਸਾਰੀਆਂ ਪ੍ਰਾਪਤੀਆਂ ਹੋ ਜਾਂਦੀਆਂ। ਹਰਿਹਾਂ, ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਇਹਦੇ ਅਰਥ ਕੀਤੇ ਨੇ, ਹੇ ਹਰੀ। ਗਿਆਨੀ ਗੁਰਬਚਨ ਸਿੰਘ ਜੀ ਕਹਿੰਦੇ ਨੇ ਇਹ ਸਖੀ ਦਾ ਨਾਮ ਹੈ, ਤੇ ਗਿਆਨੀ ਹਰਬੰਸ ਸਿੰਘ ਵੀ ਇਹਦਾ ਅਰਥ ਕਰਦੇ ਨੇ ਠੀਕ ਹੈ, ਇਹ ਗੱਲ ਠੀਕ ਹੈ, ਇਹ ਠੀਕ ਹੈ। ਕੰਤੈ ਬਾਝ ਸ਼ਿੰਗਾਰ, ਕੰਤੇ ਤੋਂ ਬਿਨਾਂ, ਪਤੀ ਤੋਂ ਬਿਨਾਂ ਜਿਹੜਾ ਸ਼ਿੰਗਾਰ ਹੈ, ਸਭ ਬਿਰਥਾ ਜਾਈਐ, ਉਹ ਸਾਰੇ ਦਾ ਸਾਰਾ ਬੇਕਾਰ ਹੀ ਚਲਿਆ ਜਾਂਦਾ ਹੈ। ਸਭ ਦੇ ਭੱਬੇ ਨੂੰ ਔਂਕੜ ਹੈ, ਪੁਲਿੰਗ ਇੱਕ ਵਚਨ ਹੈ, ਇਹਦਾ ਅਰਥ ਸਾਰੇ ਨਹੀਂ, ਸਾਰਾ ਹੈ। ਤੇ ਉੱਪਰ ਵੀ ਸਭ ਭੱਬੇ ਨੂੰ ਔਂਕੜ ਦੇ ਨਾਲ ਸਭ ਕੁਛ ਪਾਈਐ, ਤੋ ਇੱਥੇ ਵੀ ਅਰਥ ਸਾਰਾ ਹੀ ਹੈ। ਹਰਿਹਾਂ ਕੰਤੈ ਬਾਝ ਸ਼ਿੰਗਾਰ ਸਭ ਬਿਰਥਾ ਜਾਈਐ। ਹੇ ਸਖੀਏ, ਪਤੀ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਜਿਹੜਾ ਕੀਤਾ ਹੋਇਆ ਇਹ ਸਾਰਾ ਸ਼ਿੰਗਾਰ ਹੈ ਨਾ, ਇਹ ਵਿਰਥਾ ਹੀ ਚਲਿਆ ਜਾਂਦਾ, ਇਹ ਬੇਕਾਰ ਹੀ ਚਲਿਆ ਜਾਂਦਾ ਹੈ। ਸੋ ਇਸ ਛੰਤ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਪਤੀ ਦੇ ਮਿਲਾਪ ਦੀ ਤਿਆਰੀ ਕਰਨੀ ਹੈ, ਪਤੀ ਨੂੰ ਹਿਰਦੇ ਵਿੱਚ ਵਸਾ ਕੇ ਰੱਖਣਾ, ਉਹਨੂੰ ਭੁੱਲਣਾ ਨਹੀਂ ਹੈ, ਉਸ ਮਾਲਕ ਨੂੰ ਯਾਦ ਰੱਖਣਾ। ਇਹ ਸਤਿਗੁਰ ਸਾਨੂੰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।